ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ Khalsa boutique by Sukhdeep Kaur, district Bathinda, Rampura Phul, Phul Town ਤੋਂ। ਹਾਂਜੀ, ਤੁਹਾਡਾ ਸਾਡੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਨਿਊ ਨਿਊ ਕਲੈਕਸ਼ਨ ਲੈ ਕੇ ਆਏ ਹਾਂ ਸੂਟਾਂ ਦੀ, ਵਿੱਚ ਦੁਪੱਟੇ ਵੀ ਆ ਜੋ ਕਿ ਵਰਕ ਕੀਤੇ ਹੋਏ ਆ। ਹਾਂਜੀ, ਤੁਹਾਨੂੰ ਦਿਖਾਉਂਦੇ ਆ ਬਹੁਤ ਹੀ ਘੱਟ ਰੇਟ ਤੇ ਵਧੀਆ ਕੁਆਲਿਟੀ ਦੇ ਕੱਪੜੇ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਹਾਂਜੀ, ਦੇਖੀਏ ਜੀ ਪਹਿਲੀ ਕਲੈਕਸ਼ਨ। ਇਹ ਪਲੇਨ ਸੂਟ ਨੇ, ਇਹਨਾਂ ਉੱਤੇ ਵਰਕ ਤੁਸੀਂ ਆਪਣੀ ਚੁਆਇਸ ਦਾ ਵੀ ਕੋਈ ਵਰਕ ਕਰਾ ਸਕਦੇ ਹੋ ਤੇ ਸਾਡੇ ਤੋਂ ਵੀ ਕਰਾ ਸਕਦੇ ਹੋ। ਇਹ ਪਿਓਰ ਕਰੇਪ ਦੇ ਸੂਟ ਆ, ਇਹਨਾਂ ਉੱਤੇ ਤੁਸੀਂ ਵਰਕ ਆਪਣੀ ਚੁਆਇਸ ਦਾ ਕਰਾ ਸਕਦੇ ਹੋ। ਇਹ ਪਲੇਨ ਸੂਟ ਆ। ਇਹ ਕਾਟਨ ਦਾ ਸਟੱਫ ਆ। ਇਹ ਵਾਲਾ ਜਿਹੜਾ ਕਾਟਨ ਦਾ ਸਟੱਫ ਆ, ਇਹਦੇ ਵਿੱਚ ਇਦਾਂ ਲਾਈਨਾਂ ਬਣੀਆਂ ਹੋਈਆਂ ਪ੍ਰਿੰਟ ਦੀਆਂ ਤੇ ਇਹ ਕਾਟਨ ਦਾ ਸਟੱਫ ਆ, ਬਹੁਤ ਹੀ ਵਧੀਆ ਤੇ ਸੌਫਟ ਕੱਪੜਾ। ਇਹਦਾ ਜਿਹੜਾ ਪ੍ਰਾਈਸ ਆ ਉਹ ਸਾਢੇ ਸੱਤ ਸੌ ਰਹਿਣ ਵਾਲਾ ਪਲੇਨ ਸੂਟ ਦਾ ਵਿਦਆਊਟ ਦੁਪੱਟਾ। ਜੇ ਤੁਸੀਂ ਇਹਦੇ ਉੱਤੇ ਕੋਈ ਆਪਣੀ ਚੁਆਇਸ ਦਾ ਵਰਕ, ਪੇਂਟ, ਹੈਂਡ ਵਰਕ ਕੁਛ ਵੀ ਕਰਾਉਣਾ ਚਾਹੁੰਦੇ ਆ ਜਾਂ ਮਸ਼ੀਨ ਵਰਕ, ਅਸੀਂ ਤੁਸੀਂ ਆਪਣਾ ਡਿਜ਼ਾਈਨ ਭੇਜ ਸਕਦੇ ਹੋ, ਅਸੀਂ ਇਹਨਾਂ ਉੱਤੇ ਉਹ ਵਰਕ ਕਰਵਾ ਕੇ ਤੁਹਾਨੂੰ ਦੇਵਾਂਗੇ ਜੀ। ਇਸ ਤੋਂ ਬਾਅਦ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਅਸੀਂ ਹੋਰ ਸੂਟ। ਇਹ ਚਿਕਨ ਦਾ ਸੂਟ ਆ ਜੀ, ਬਹੁਤ ਹੀ ਸੌਫਟ ਤੇ ਵਧੀਆ ਕੁਆਲਿਟੀ ਦਾ, ਤੁਸੀਂ ਚੈੱਕ ਕਰ ਸਕਦੇ ਹੋ ਇਹਨੂੰ ਨੇੜਿਓਂ ਇੱਦਾਂ। ਇਹ ਬਹੁਤ ਹੀ ਸੌਫਟ ਕੱਪੜਾ, ਬਹੁਤ ਹੀ ਜ਼ਿਆਦਾ ਵਧੀਆ ਫੀਲ ਆ, ਗਰਮੀ 'ਚ ਪੈਣ ਵਾਲਾ ਬਹੁਤ ਹੀ ਵਧੀਆ ਸਟੱਫ ਆ। ਇਹਦੇ ਵਿੱਚ ਇੱਕ ਕਲਰ ਆ, ਇਹਦੇ ਨਾਲ ਜਿਹੜੀ ਬਾਟਮ ਆ ਉਹ ਆਫ ਵਾਈਟ ਦੀ ਰਹਿਣ ਵਾਲੀ ਹੈ, ਦੁਪੱਟਾ ਵੀ ਆਫ ਵਾਈਟ ਦਾ ਰਹਿਣ ਵਾਲਾ, ਲੱਠੇ ਦੀ ਬਾਟਮ ਅਤੇ ਲੱਠੇ ਦਾ ਹੀ ਦੁਪੱਟਾ ਰਹਿਣ ਵਾਲਾ। ਦੁਪੱਟੇ ਨੂੰ ਆਪਾਂ ਇਹਨੂੰ ਲੈਸ ਨਾਲ ਫਿਨਿਸ਼ਿੰਗ ਦਿੱਤੀ ਆ ਤੇ ਜਿਹੜੀ ਬਾਟਮ ਆ ਉਹਨੂੰ ਵੀ ਪਿੰਟੈਕਸ ਪਾ ਕੇ ਲੇਸ ਨਾਲ ਫਿਨਿਸ਼ਿੰਗ ਦਿੱਤੀ ਆ। ਤੁਹਾਨੂੰ ਇਹਦਾ ਜਿਹੜਾ ਸੈਕਿੰਡ ਮਤਲਬ ਕਿ ਡਿਜ਼ਾਈਨ ਆ, ਜਿਵੇਂ ਇਹਨੂੰ ਡਿਜ਼ਾਈਨ ਕੀਤਾ ਅਸੀਂ ਇਹਦੇ ਵਿੱਚ ਤੁਹਾਨੂੰ ਦਿਖਾਉਂਦੇ ਆ। ਆਹ ਡੰਮੀ ਤੇ ਤਿਆਰ ਕੀਤਾ ਹੋਇਆ ਸੂਟ ਆ ਇਹਦੇ ਨਾਲ ਦਾ। ਇੱਦਾਂ ਇਹਦੇ ਉੱਤੇ ਪਿੰਟੈਕਸ ਪਾਏ ਹੋਏ ਆ, ਆਹ ਲੇਸ ਨਾਲ ਇਹਨੂੰ ਇਹਦੇ ਇਹਦੇ ਜਿਹੜੀ ਸ਼ਰਟ ਦੇ ਉੱਤੇ ਕਲਰ ਆ ਉਹ ਕਲਰ ਦੀ ਇਹਦੇ ਉੱਤੇ ਲੇਸ ਲਗਾਈ ਗਈ ਆ। ਇੱਦਾਂ ਪਿੰਟੈਕਸ ਪਾ ਕੇ ਇੱਥੇ ਇਹਦੇ ਆਫ ਵਾਈਟ ਦੀ ਦੋਨੇ ਸਾਈਡਾਂ ਤੇ ਇੱਦਾਂ ਆਫ ਵਾਈਟ ਦੀ ਇਹਦੇ ਉਹ ਆਊਗੀ, ਲੇਸ ਆਊਗੀ, ਸਾਈ ਇੱਦਾਂ ਹੀ ਸੇਮ ਇੱਧਰ ਪਿੰਟੈਕਸ ਆਉਣਗੇ ਇਹਦੇ। ਇੱਦਾਂ ਇਹਨੂੰ ਲੈਸ ਲੱਗੀ ਆ। ਇੱਦਾਂ ਹੀ ਇਹਦੀ ਬਾਟਮ ਦੇ ਉੱਤੇ ਆਪਾਂ ਪਿੰਟੈਕਸ ਪਵਾ ਕੇ ਤੇ ਇੱਦਾਂ ਲੈਸ ਨਾਲ ਇਹਨੂੰ ਫਿਨਿਸ਼ਿੰਗ ਦੇਣੀ ਆ। ਚਾਹੋ ਤਾਂ ਤੁਸੀਂ ਇਹਦੇ ਉੱਤੇ, ਇਹਨੂੰ ਅਸੀਂ ਇਸ ਲਈ ਕਸਟਮਾਈਜ਼ ਨਹੀਂ ਕੀਤਾ ਕਿ ਤੁਸੀਂ ਇਹਦੇ ਉੱਤੇ ਪੇਂਟ ਵੀ ਕਰਵਾ ਸਕਦੇ ਹੋ। ਜਿਵੇਂ ਸ਼ਰਟ ਦੇ ਵਿੱਚ ਕਲਰ ਆ, ਜਿਵੇਂ ਆ ਪੱਤੀਆਂ ਬਣੀਆਂ ਹੋਈਆਂ, ਉਵੇਂ ਤੁਸੀਂ ਇਹਦੇ ਵਿੱਚ ਪੱਤੀਆਂ ਬਣਵਾ ਕੇ ਬਾਟਮ ਤੇ ਤੇ ਜਿਹੜੀ ਆਹ ਵਾਲਾ ਦੁਪੱਟਾ ਇਹਦੇ ਵਿੱਚ ਇੱਦਾਂ ਹੀ ਪੇਂਟ ਕਰਵਾ ਸਕਦੇ ਹੋ, ਉਹ ਤੁਹਾਡੀ ਆਪਣੀ ਚੁਆਇਸ ਹੈ। ਇਹਦਾ ਜਿਹੜਾ ਪ੍ਰਾਈਸ ਆ ਵਿਦਆਊਟ ਪੇਂਟ ਤੋਂ। ਕਮੀਜ਼ ਦਾ, ਦੁਪੱਟੇ ਦਾ ਤੇ ਬਾਟਮ ਦਾ ਜਿਹੜਾ ਪ੍ਰਾਈਸ ਆ ਉਹ ਸਾਢੇ ਸੋਲਾਂ ਸੌ ਰਹਿਣ ਵਾਲਾ ਵਿਦਆਊਟ ਪੇਂਟ ਤੋਂ। ਜੇ ਤੁਸੀਂ ਪੇਂਟ ਕਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਆਪਣੀ ਉਹ ਚੋਇਸ ਦੱਸ ਸਕਦੇ ਹੋ, ਅਸੀਂ ਇਹਦੇ ਉੱਤੇ ਪੇਂਟ ਵੀ ਕਰਕੇ ਤੁਹਾਨੂੰ ਦਵਾਂਗੇ। ਜਾਂ ਪੇਂਟ ਨਹੀਂ ਕਰਵਾਉਣਾ ਤਾਂ ਮਸ਼ੀਨ ਵਰਕ ਕਰਵਾ ਸਕਦੇ ਹੋ, ਉਹ ਵੀ ਉਹਦੇ ਉੱਤੇ ਬਹੁਤ ਹੀ ਫਿਨਿਸ਼ਿੰਗ ਨਾਲ ਹੋਊਗਾ। ਇਹ ਲੱਠੇ ਦੀ ਸਲਵਾਰ ਆ ਜੀ, ਗਰਮੀਆਂ 'ਚ ਪੈਣ ਵਾਲਾ ਬਹੁਤ ਹੀ ਵਧੀਆ ਕੱਪੜਾ, ਕੁਆਲਿਟੀ ਇਹਦੀ ਪੂਰੀ ਵਧੀਆ ਸੂਟ ਦੀ। ਇਹਦੇ ਵਿੱਚ ਫਸਟ ਕਲਰ ਆ ਹੋਊਗਾ, ਸੈਕਿੰਡ ਜੋ ਤੁਸੀਂ ਦੇਖ ਰਹੇ ਹੋ ਡੰਮੀ ਤੇ ਡਿਸਪਲੇ ਹੋਇਆ ਹੋਇਆ, ਸੈਕਿੰਡ ਕਲਰ ਇਹਦੇ ਵਿੱਚ ਆ ਰਹਿਣ ਵਾਲਾ ਜੀ। ਬਹੁਤ ਹੀ ਪਿਆਰਾ ਕਲਰ ਆ, ਪੇਂਟ ਨਾਲ ਇਹਦਾ ਡਿਜ਼ਾਈਨ ਆ ਜਿਹੜਾ ਹੋਰ ਵੀ ਜ਼ਿਆਦਾ ਵਧੀਆ ਬਣ ਜਾਊਗਾ। ਜੇ ਤੁਸੀਂ ਇਹਦੇ ਉੱਤੇ ਪੇਂਟ ਕਰਵਾਉਣਾ ਚਾਹੁੰਦੇ ਹੋ ਦੁਪੱਟੇ ਤੇ ਤੇ ਬਾਟਮ ਤੇ, ਫਿਰ ਇਹਦਾ ਜਿਹੜਾ ਪ੍ਰਾਈਸ ਆ ਉਹ ਬਾਈ ਸੌ ਰੁਪਇਆ ਹੋ ਜਾਊਗਾ ਵੀਰੇ। ਇਹਦਾ ਪ੍ਰਾਈਸ ਬਾਈ ਸੌ ਰੁਪਇਆ ਹੋਊਗਾ ਪੇਂਟ ਕਰਵਾ ਕੇ। ਜੇ ਤੁਸੀਂ ਬਿਨਾਂ ਪੇਂਟ ਤੋਂ ਲੈਣਾ, ਇਦਾਂ ਹੀ ਐਜ਼ it ਜਿਵੇਂ ਬਣਿਆ ਹੋਇਆ, ਸਲਵਾਰ ਉੱਤੇ ਵੀ ਇਦਾਂ ਦੀ ਲੈਸ ਅਤੇ ਪਿੰਟੈਕਸ ਨਾਲ ਇਹਨੂੰ ਫਿਨਿਸ਼ਿੰਗ ਦਵਾਂਗੇ, ਫਿਰ ਇਹਦਾ ਜਿਹੜਾ ਪ੍ਰਾਈਸ ਆ ਉਹ ਸਾਢੇ ਸੋਲਾਂ ਸੌ ਰਹਿਣ ਵਾਲਾ। ਪੇਂਟ ਨਾਲ ਇਹਦਾ ਪ੍ਰਾਈਸ ਬਾਈ ਸੌ ਰੁਪਇਆ ਹੋ ਜਾਊਗਾ ਜੇ ਤੁਸੀਂ ਇਹਦੇ ਉੱਤੇ ਪੇਂਟ ਕਰਵਾਉਣਾ, ਇਹ ਤੇ ਜਾਂ ਇਸ ਤੇ, ਇਹ ਵਾਲੇ ਤੇ। ਸੇਮ ਇਦਾਂ ਹੀ ਇਹਦੀ ਬਾਟਮ ਆ ਤੇ ਇਹਦਾ ਦੁਪੱਟਾ ਇਦਾਂ ਹੀ ਲੇਸ ਵਾਲਾ ਰਹਿਣ ਵਾਲਾ। ਇਸ ਤੋਂ ਬਾਅਦ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਅਸੀਂ ਦੁਪੱਟੇ। ਜਿਹੜਾ ਪਹਿਲਾ ਦੁਪੱਟਾ ਇਹ ਬੇਬੀ ਪਿੰਕ ਕਲਰ ਦਾ ਰਹਿਣ ਵਾਲਾ, ਇਹਦੇ ਉੱਤੇ ਆਹ ਵਾਲੀ ਲੈਸ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਗਈ ਆ। ਪਾਰਟੀ ਵੇਅਰ ਦੁਪੱਟਾ ਪੂਰਾ, ਇਹਦੇ ਨਾਲ ਸੂਟ ਵੀ ਕੋਈ ਰੈਡੀ ਕਰਵਾ ਸਕਦੇ ਹੋ ਸਾਡੇ ਤੋਂ, ਐਮਬਰਾਇਡਰੀ ਕਰਾ ਸਕਦੇ ਹੋ, ਤਿੱਲੇ ਦਾ ਜਾਂ ਬਾਦਲੇ ਦਾ ਵਰਕ ਕਰਾ ਕੇ ਇਹਦੇ ਉੱਤੇ ਬਹੁਤ ਹੀ ਫਿਨਿਸ਼ਿੰਗ ਆਊਗੀ ਦੁਪੱਟੇ ਉੱਤੇ। ਤੇ ਆਹ ਜਿਹੜਾ ਇਹਦੇ ਉੱਤੇ ਪੇਂਟ ਆ ਇੱਦਾਂ, ਅਸੀਂ ਤੁਹਾਨੂੰ ਡੰਮੀ ਤੇ ਹੀ ਡਿਸਪਲੇ ਕਰਕੇ ਦਿਖਾ ਦਿੰਦੇ ਹਾਂ ਇਹਨੂੰ ਦੁਪੱਟਾ। ਇਹਦੀ ਲੁੱਕ ਆ ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ ਜੀ, ਇੱਦਾਂ ਇਹਦੀ ਲੁੱਕ ਆ ਜਿਹੜੀ ਉਹ ਰਹਿਣ ਵਾਲੀ ਆ। ਆਹ ਦੇਖੋ, ਇਹਦੇ ਨਾਲ ਜਿਹੜਾ ਸੂਟ ਆ ਉਹ ਡਾਰਕ ਕਲਰ ਦਾ ਵੀ ਹੋ ਜਾਊਗਾ ਨਾਲ, ਮਤਲਬ ਕਿ ਇਹ ਕਲਰ ਦਾ ਉਹਦੇ ਉੱਤੇ ਵਰਕ ਹੋ ਜਾਊਗਾ, ਵਰਕ ਵੀ ਕਰਾ ਸਕਦੇ ਹੋ, ਜਾਂ ਮਸ਼ੀਨੀ ਕਢਾਈ ਜਿਵੇਂ ਬਾਦਲੇ ਦੀ ਹੋ ਗਈ ਜਾਂ ਤਿੱਲੇ ਦੀ ਹੋ ਗਈ, ਉਹ ਵੀ ਉਹਦੇ ਉੱਤੇ ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਨਾਲ ਹੋਊਗੀ। ਤੁਸੀਂ ਦੇਖ ਸਕਦੇ ਹੋ ਇਹ ਬਹੁਤ ਹੀ ਸਿੱਪੀਆਂ ਜਿਹੜੀਆਂ ਇਹਦੇ ਉੱਤੇ ਬੜੀ ਫਿਨਿਸ਼ਿੰਗ ਨਾਲ ਲਗਾਈਆਂ ਗਈਆਂ, ਕੋਈ ਵੀ ਇਹਦੇ ਵਿੱਚ ਐ ਨਹੀਂ ਵੀ ਮਤਲਬ ਕਿ ਧਾਗਾ ਇੱਧਰ ਉੱਧਰ ਅੜੂਗਾ, ਇਹ ਬਹੁਤ ਹੀ ਵਧੀਆ ਤਰੀਕੇ ਨਾਲ ਲਗਾਈਆਂ ਗਈਆਂ, ਤੁਸੀਂ ਚੈੱਕ ਕਰ ਸਕਦੇ ਹੋ। ਜੇ ਇਕੱਲਾ ਦੁਪੱਟਾ ਸਾਡੇ ਤੋਂ ਬਾਏ ਕਰਨਾ, ਇਹ ਦੁਪੱਟੇ ਦਾ ਪ੍ਰਾਈਸ ਬਾਈ ਸੌ ਰੁਪਇਆ ਰਹਿਣ ਵਾਲਾ। ਇਹਦੇ ਉੱਤੇ ਹੈਂਡ ਵਰਕ ਪਲੱਸ ਪੇਂਟ ਦੋਨੇ ਚੀਜ਼ਾਂ ਹੋਈਆਂ ਹੋਈਆਂ, ਵਿੱਚ ਇਹਦਾ ਬੂਟੀ ਹੈ, ਇਹਦੇ ਚਾਰੇ ਪਾਸੇ ਬਣਾ ਕੇ ਪੇਂਟ ਦੇ ਵਿੱਚ ਬੂਟੀ ਆ। ਇਹਨੂੰ ਕਿਸੇ ਹੋਰ ਕਲਰ 'ਚ ਤੁਹਾਡੀ ਇੱਛਾ ਤਾਂ ਕਸਟਮਾਈਜ਼ ਕਰਾ ਸਕਦੇ ਹੋ। ਇਸ ਤੋਂ ਬਾਅਦ ਵੀ ਇਦਾਂ ਹੀ ਪੇਂਟ ਵਾਲਾ ਦੁਪੱਟਾ ਰਹਿਣ ਵਾਲਾ।
ਸੈਕਿੰਡ ਦੁਪੱਟਾ ਜਿਹੜਾ ਉਹ ਵੀ ਪੇਂਟ ਵਾਲਾ ਰਹਿਣ ਵਾਲਾ, ਤੁਸੀਂ ਦੇਖ ਸਕਦੇ ਹੋ ਇਹ ਵੀ ਪੇਂਟ ਵਾਲਾ ਦੁਪੱਟਾ। ਇਹਦੇ ਉੱਤੇ ਜਿਹੜੇ ਇਦਾਂ ਵੱਡੇ ਵੱਡੇ ਫਲਾਵਰਸ ਬਣੇ ਹੋਣਗੇ। ਇਹਨੂੰ ਵੀ ਆਰੀ ਵਰਕ ਨਾਲ ਤੇ ਸਿੱਪੀ ਸਤਾਰਾ ਲਾ ਕੇ ਇਹਨੂੰ ਫਿਨਿਸ਼ਿੰਗ ਦਿੱਤੀ ਗਈ ਆ। ਤੁਸੀਂ ਨੇੜਵੇਂ ਦੀ ਫਿਨਿਸ਼ਿੰਗ ਆ ਜਿਹੜੀ ਉਹ ਚੈੱਕ ਕਰ ਸਕਦੇ ਹੋ। ਬਹੁਤ ਹੀ ਵਧੀਆ ਸਫਾਈ ਨਾਲ ਇਹਨੂੰ ਬਣਾਇਆ ਗਿਆ, ਹੈਂਡ ਵਰਕ ਕੀਤਾ ਗਿਆ, ਹੈਂਡ ਪੇਂਟ ਕੀਤਾ ਗਿਆ ਤੇ ਇਹਦੇ ਵਿੱਚ ਇਦਾਂ ਸਿੱਪੀ ਲਾਈ ਗਈ ਆ। ਇਹ ਤਾਂ ਇਹਦੇ ਬੂਟੀ ਆ ਜਿਹੜੀ ਸਾਰੇ ਸੂਟ ਵਿੱਚ ਇਦਾਂ ਬੂਟੀ ਆਊਗੀ, ਬਹੁਤ ਹੀ ਸੰਘਣੀ ਸੰਘਣੀ ਬੂਟੀ ਪਾਈ ਹੋਈ ਆ, ਦੂਰ ਦੂਰ ਨਹੀਂ ਵੀ ਦੂਰ ਦੂਰ ਕਰਕੇ ਪਾਈ ਹੋਈ ਆ। ਦੇਖੋ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਨੇੜੇ ਨੇੜੇ ਕਰਕੇ ਜਿਹੜੀ ਬੂਟੀ ਆ ਇਦਾਂ ਪਾਈ ਹੋਈ ਆ ਇਹਦੇ। ਤੇ ਇਦਾਂ ਜਿਹੜੇ ਘੇਰੇ ਉੱਤੇ ਬਾਰਡਰ ਆ ਜਿਹੜਾ ਕੰਨੀਆਂ ਉੱਤੇ ਇਦਾਂ ਇਹਦੇ ਆਹ ਬੇਲ ਬਣਾਈ ਹੋਈ ਆ ਤੇ ਇਸੇ ਤਰ੍ਹਾਂ ਹੀ ਸੇਮ ਲੇਸ ਆ ਜਿਹੜੀ ਉਹਦੇ ਨਾਲ ਇਹਨੂੰ ਇਦਾਂ ਹੀ ਫਿਨਿਸ਼ਿੰਗ ਦਿੱਤੀ ਗਈ ਆ। ਇਹਦੇ ਉੱਤੇ ਤੁਸੀਂ ਆਹ ਗ੍ਰੀਨ ਕਲਰ ਦਾ ਜਾਂ ਮੈਰੂਨ ਕਲਰ ਦਾ ਜਾਂ ਆਫ ਵਾਈਟ ਕਲਰ ਦਾ ਹੀ ਜਿਹੜਾ ਮਤਲਬ ਕਿ ਸੂਟ ਆ ਉਹ ਸਾਡੇ ਤੋਂ ਤਿਆਰ ਕਰਵਾ ਸਕਦੇ ਹੋ। ਉਹ ਤੁਹਾਡੀ ਆਪਣੀ ਚੋਇਸ ਹੋਊਗੀ ਕਿ ਤੁਸੀਂ ਕਿਹੜੇ ਕਲਰ ਦਾ ਸੂਟ ਆ ਜਿਹੜਾ ਇਹਦੇ ਉੱਤੇ ਕਸਟਮਾਈਜ਼ ਕਰਾਉਣਾ। ਇਦਾਂ ਹੀ ਹੈਂਡ ਪੇਂਟ ਵੀ ਹੋ ਜਾਊਗਾ ਸੂਟ 'ਤੇ, ਪਰ ਜੇ ਤੁਸੀਂ ਇਹਦੇ ਉੱਤੇ ਐਮਬ੍ਰੋਇਡਰੀ ਵਗੈਰਾ ਜਾਂ ਤਿੱਲੇ ਦਾ ਵਰਕ ਜਾਂ ਹੈਂਡ ਵਰਕ ਕਰਵਾਉਣਾ, ਉਹ ਇਹਦੇ ਉੱਤੇ ਐਵੇਂ ਹੀ ਹੋ ਜਾਊਗਾ। ਇਹਦਾ ਜਿਹੜਾ ਪ੍ਰਾਈਸ ਆ, ਇਹਦਾ ਵੀ ਪ੍ਰਾਈਸ ਸਾਢੇ ਬਾਈ ਸੌ ਰੁਪਇਆ ਰਹਿਣ ਵਾਲਾ। ਇਸ ਤੋਂ ਬਾਅਦ ਇਹ ਵਾਲੀ ਹੈ ਜਿਹੜੀ ਇਹ ਟੂਲ ਦੀ ਫੁਲਕਾਰੀ ਹੈ ਜੀ। ਜਿਵੇਂ ਹੁਣ ਅੱਗੇ ਅੱਗੇ ਇਹ ਹੈਂਡ ਵਰਕ ਕੀਤਾ ਹੋਇਆ, ਜਿਵੇਂ ਹੁਣ ਅੱਗੇ ਅੱਗੇ ਤੀਆਂ ਦਾ ਜਾਂ ਰੱਖੜੀਆਂ ਦਾ ਜਾਂ ਕਰਵਾ ਚੌਥ ਦਾ ਹੋਊਗਾ, ਉਹਦੇ ਉੱਤੇ ਸਪੈਸ਼ਲ ਕੁੜੀਆਂ ਨੂੰ ਜਾਂ ਆਪਣੀ ਆਪਣੀ ਮਤਲਬ ਕਿ ਜਿਹੜੀਆਂ ਘਰ ਦੀਆਂ ਬਹੂ ਬੇਟੀਆਂ ਹੁੰਦੀਆਂ ਉਹਨਾਂ ਨੂੰ ਇਹ ਚੀਜ਼ ਗਿਫਟ ਕੀਤੀ ਜਾਂਦੀ ਆ। ਤੇ ਇਹ ਜਿਹੜਾ ਇਹ ਪਹਿਲਾਂ ਆਰਡਰ 'ਤੇ ਤਿਆਰ ਕਰਵਾਉਣੇ ਪੈਂਦੇ ਆ, ਇਹ ਹੈਂਡ ਵਰਕ ਦਾ ਕੰਮ ਆ ਸਾਰਾ। ਬੈਕ ਸਾਈਡ ਇਹਦੀ ਚੈੱਕ ਕਰ ਸਕਦੇ ਹੋ, ਇਦਾਂ ਬਿਲਕੁਲ ਹੀ ਫਿਨਿਸ਼ਿੰਗ ਨਾਲ ਇਹਨੂੰ ਤਿਆਰ ਕੀਤਾ ਗਿਆ। ਇਦਾਂ ਹੀ ਇਹਦੀ ਬੈਕ ਸਾਈਡ ਸੇਮ ਰਹਿਣ ਵਾਲੀ ਆ। ਇਹਦੇ ਬਾਰਡਰ ਉੱਤੇ ਆਹ ਵਾਲਾ ਇਦਾਂ ਆਹ ਵਾਲਾ ਸਾਰੇ ਚਾਰੇ ਪਾਸੇ ਬਾਰਡਰ ਆਉਣ ਵਾਲਾ ਤੇ ਵਿੱਚ ਜਿਹੜੀ ਬੂਟੀ ਆ ਉਹ ਇਹਦੇ ਆਹ ਰਹਿਣ ਵਾਲੀ ਆ। ਪੂਰਾ ਖੁੱਲਾ ਡੁੱਲਾ ਤੇ ਹੈਵੀ ਦੁਪੱਟਾ, ਟੂਲ ਦੀ ਫੁਲਕਾਰੀ ਆ ਇਹ। ਇਹ ਬਹੁਤ ਹੀ ਟ੍ਰੈਂਡ 'ਚ ਆ ਹੁਣ, ਇਹਦਾ ਮਤਲਬ ਕਿ ਬਹੁਤ ਜ਼ਿਆਦਾ ਫੈਸ਼ਨ ਆ। ਜਿਵੇਂ ਹੁਣ ਅੱਗੇ ਅੱਗੇ ਤਿਉਹਾਰ ਆਉਣਗੇ ਤਾਂ ਇਹ ਚੀਜ਼ ਦੀ ਡਿਮਾਂਡ ਆ ਜਿਹੜੀ ਹੋਰ ਵੱਧਦੀ ਜਾਂਦੀ ਆ। ਇਹ ਰਵਾਇਤੀ ਜਿਵੇਂ ਆਪਣੀਆਂ ਨਾਨੀਆਂ ਦਾਦੀਆਂ ਇਹਨਾਂ ਨੂੰ ਯੂਜ਼ ਕਰਦੀਆਂ ਸੀਗੀਆਂ, ਉਹ ਬਣਾਉਂਦੇ ਹੁੰਦੇ ਸੀ ਹੱਥੀਂ। ਹੁਣ ਦੁਬਾਰਾ ਇਹਦਾ ਟ੍ਰੈਂਡ ਆਇਆ ਹੋਇਆ, ਇਹਨੂੰ ਦੁਬਾਰਾ ਇਸੇ ਤਰ੍ਹਾਂ ਹੀ ਬਣਾਇਆ ਜਾਂਦਾ। ਇਹ 'ਚ ਬਹੁਤ ਤਰ੍ਹਾਂ ਦੇ ਡਿਜ਼ਾਈਨ ਆਉਂਦੇ ਆ। ਅਸੀਂ ਇਹ ਡਿਜ਼ਾਈਨ ਸਪੈਸ਼ਲੀ ਤਿਆਰ ਕਰਵਾਇਆ ਇਹ ਵਾਲਾ। ਤੁਸੀਂ ਇੱਦਾਂ ਦੀ ਫੁਲਕਾਰੀ ਦਾ, ਟੂਲ ਦੀ ਫੁਲਕਾਰੀ ਦਾ ਡਿਜ਼ਾਈਨ ਬਣਵਾਉਣਾ, ਤੁਸੀਂ ਸਾਨੂੰ ਉਹ ਵੀ ਸੈਂਡ ਕਰ ਸਕਦੇ ਹੋ। ਆਪ ਕਸਟਮਾਈਜ਼ ਕਰਵਾਉਣਾ ਕੋਈ ਡਿਜ਼ਾਈਨ, ਉਹ ਸਾਨੂੰ ਦੱਸ ਸਕਦੇ ਹੋ। ਬਟ ਐਂ ਵੀ ਇਹ 'ਚ ਕਲਰ ਤੇ ਆਹ ਵਾਲਾ ਜਿਹੜਾ ਇਹਦਾ ਇਹਦੀ ਰੀਲ ਦਾ ਕਲਰ ਸੇਮ ਹੀ ਰਹਿਣ ਵਾਲਾ, ਪੱਟ ਦੇ ਧਾਗੇ ਦਾ ਤੇ ਇਹਦਾ ਕਲਰ ਆਹੀ ਰਹਿੰਦਾ ਜ਼ਿਆਦਾਤਰ।
ਇਹਨੂੰ ਬਣਾਉਣ ਨੂੰ ਟਾਈਮ ਲੱਗਦਾ। ਇਹਦਾ ਆਰਡਰ ਆ ਜਿਹੜਾ ਤੁਹਾਨੂੰ ਪਹਿਲਾਂ ਦੇਣਾ ਪੈਂਦਾ, ਮਹੀਨੇ ਦੋ ਮਹੀਨੇ ਪਹਿਲਾਂ ਦੇਣਾ ਪੈਂਦਾ, ਤਾਂ ਕਿ ਅਸੀਂ ਇਹਨਾਂ ਨੂੰ ਕਾਰੀਗਰਾਂ ਦੁਆਰਾ ਤਿਆਰ ਕਰਵਾ ਸਕੀਏ, ਕਿਉਂਕਿ ਇਹ ਹੱਥ ਦੀ ਕਢਾਈ ਆ, ਇਹਨੂੰ ਬਣਾਉਣ ਨੂੰ ਟਾਈਮ ਲੱਗਦਾ। ਇਹਦਾ ਜਿਹੜਾ ਪ੍ਰਾਈਸ ਆ ਉਹ ਚਾਰ ਹਜ਼ਾਰ ਰਹਿਣ ਵਾਲਾ। ਇਹ ਚਾਰ ਹਜ਼ਾਰ ਦੀ ਫੁਲਕਾਰੀ ਆ ਟੂਲ ਦੀ। ਇਹਦਾ ਕੱਪੜਾ ਵੀ ਬਹੁਤ ਮਹਿੰਗਾ ਆਉਂਦਾ ਅਤੇ ਜਿਹੜੀ ਆ ਹੱਥ ਨਾਲ ਕੀਤਾ ਹੁੰਦਾ, ਇਹਦੇ ਉੱਤੇ ਵੀ ਬਹੁਤ ਮਿਹਨਤ ਲੱਗਦੀ ਆ, ਪੂਰੀ ਸਫਾਈ ਨਾਲ ਤਿਆਰ ਕਰਵਾਇਆ ਜਾਂਦਾ। ਦੇਖੋ, ਇਹ ਵੀ ਸੂਈ ਨਾਲ ਇਹਦੀ ਜਿਹੜੀ ਆਹ ਵਾਲੀ ਕੰਨੀਆਂ ਇੱਦਾਂ ਤਿਆਰ ਕੀਤੀਆਂ ਜਾਂਦੀਆਂ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਛੋਟਾ ਛੋਟਾ ਟਾਂਕਾ ਚੱਕ ਕੇ ਇਹਨੂੰ ਇੱਦਾਂ ਤਿਆਰ ਕੀਤਾ ਜਾਂਦਾ, ਬਹੁਤ ਹੀ ਫਿਨਿਸ਼ਿੰਗ ਨਾਲ। ਬਹੁਤ ਮਿਹਨਤ ਲੱਗਦੀ ਹੈ ਇਹ ਚੀਜ਼ 'ਤੇ ਅਤੇ ਸਫਾਈ ਨਾਲ ਤਿਆਰ ਕਰਵਾਉਣਾ ਪੈਂਦਾ। ਇੱਦਾਂ ਨਹੀਂ ਕਿ ਹਾਂ ਕਈ ਹੁੰਦੇ ਆ ਵੀ ਜਿਵੇਂ ਥੋੜ੍ਹੀ ਫਿਨਿਸ਼ਿੰਗ ਘੱਟ ਦਿੰਦੇ ਆ, ਇਹ ਫਿਨਿਸ਼ਿੰਗ ਨਾਲ ਦੇਣਾ ਪੈਂਦਾ ਵਧੀਆ। ਇਸ ਤੋਂ ਨੈਕਸਟ ਆ ਜਿਹੜਾ ਉਹ ਕਮਲ ਚਨੂਨ ਦਾ ਦੁਪੱਟਾ, ਪਿਓਰ ਚਨੂਨ ਦਾ। ਇਹ ਮੈਜੈਂਟਾ ਸ਼ੇਡ ਉੱਤੇ ਬਣਾਇਆ ਹੋਇਆ। ਇਹ ਵੀ ਅਸੀਂ ਹੱਥ ਨਾਲ ਹੀ ਤਿਆਰ ਕਰਵਾਇਆ। ਇਹਦੀ ਵੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਵਧੀਆ ਤੇ ਸਫਾਈ ਨਾਲ ਤਿਆਰ ਕੀਤਾ ਗਿਆ। ਇਹ ਕਮਲ ਚਨੂਨ ਦਾ, ਪਿਓਰ ਚਨੂਨ ਦਾ ਦੁਪੱਟਾ। ਇਹਦੇ ਜਿਹੜਾ ਦੁਪੱਟਾ ਹੀ ਆ ਜਿਹੜਾ ਕੱਲਾ, ਉਹ ਪੰਦਰਾਂ ਸੌ ਦੀ ਰੇਂਜ ਤੱਕ, ਤੇਰਾਂ ਸੌ, ਚੌਦਾਂ ਸੌ, ਪੰਦਰਾਂ ਸੌ ਦੀ ਰੇਂਜ ਤੱਕ ਇਹ ਦੁਪੱਟਾ ਹੁੰਦਾ ਤੇ ਬਹੁਤ ਹੀ ਹਲਕਾ ਹੁੰਦਾ। ਜਿਵੇਂ ਇਹਦੇ ਉੱਤੇ ਇੰਨੀ ਭਾਰੀ ਕਢਾਈ ਆ ਤਾਂ ਇਹ ਹੈਵੀ ਨਹੀਂ ਹੈਗਾ ਬਿਲਕੁਲ ਹੀ। ਆ ਦੇਖੋ, ਤੁਸੀਂ ਚੈੱਕ ਕਰ ਸਕਦੇ ਹੋ, ਇਹਨੂੰ ਜਿਵੇਂ ਮਰਜ਼ੀ ਇੱਦਾਂ ਕਰ ਲਓ, ਦੇਖੋ ਬਿਲਕੁਲ ਹੀ ਜਿਹੜੀ ਇਹਦੀ ਸੌਫਟਨੈਸ ਐ ਪਤਾ ਲੱਗਦੀ ਆ ਕਿ ਇਹ ਪੂਰੀ ਮੁੱਠੀ 'ਚ ਐ ਆ ਜਾਂਦਾ। ਬਹੁਤ ਹੀ ਵਧੀਆ ਦੁਪੱਟਾ ਤੇ ਇਹਦੀ ਫਿਨਿਸ਼ਿੰਗ ਦੇਖੋ ਤੁਸੀਂ, ਬਹੁਤ ਹੀ ਸਫਾਈ ਨਾਲ ਤਿਆਰ ਕੀਤਾ ਗਿਆ ਇਹ ਦੁਪੱਟਾ। ਤੇ ਇਹਦੇ ਵਿੱਚ ਇਦਾਂ ਬੂਟੀ ਦਿੱਤੀ ਗਈ ਆ, ਇਹ ਵੀ ਬਹੁਤ ਹੀ ਫਿਨਿਸ਼ਿੰਗ ਨਾਲ ਡਬਲ ਸ਼ੇਡ ਦੀ ਕਰਕੇ ਬੂਟੀ ਬਣਾਈ ਹੋਈ ਆ। ਦੇਖੋ, ਇਦਾਂ ਇਹਦੇ ਕਲਰ ਲਗਾਏ ਗਏ ਆ। ਇਹਨੂੰ ਪੂਰਾ ਅਸੀਂ ਤੁਹਾਨੂੰ, ਜੇ ਤੁਹਾਨੂੰ ਇਹ ਚਾਹੀਦੀ ਆ ਦੁਪੱਟਾ ਜਾਂ ਕਿਸੇ ਹੋਰ ਕਲਰ 'ਚ, ਇਹ 'ਚ ਬਹੁਤ ਕਲਰ ਆਉਂਦੇ ਆ, ਰੈੱਡ ਕਲਰ 'ਚ ਹੁੰਦੀ ਆ, ਮਹਿਰੂਨ ਕਲਰ 'ਚ ਤੇ ਹੋਰ ਕਈ ਔਰੇਂਜ ਕਲਰ ਹੋ ਗਿਆ ਜਿਵੇਂ, ਇਹਨਾਂ 'ਚ ਆਉਂਦੀ ਆ। ਤੁਸੀਂ ਉਹਦੇ ਵਿੱਚ ਵੀ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ। ਇਹਦਾ ਜਿਹੜਾ ਪ੍ਰਾਈਜ਼ ਆ ਉਹ ਪੰਤਾਲੀ ਸੌ ਰਹਿਣ ਵਾਲਾ, ਪੰਤਾਲੀ ਸੌ ਦੀ ਇਹ ਦੁਪੱਟਾ ਰਹਿਣ ਵਾਲਾ। ਇਹਨੂੰ ਪ੍ਰੋਪਰ ਅਸੀਂ ਤੁਹਾਨੂੰ ਇੱਥੇ ਟਿਸ਼ੂ ਨਾਲ ਫਿਨਿਸ਼ਿੰਗ ਕਰਕੇ ਦੇਵਾਂਗੇ। ਪ੍ਰੋਪਰ ਟਿਸ਼ੂ ਨਾਲ ਇਹਦੀ ਫਿਨਿਸ਼ਿੰਗ ਹੋਊਗੀ, ਲੇਸ ਜਿਹੜੀ ਆ ਉਹ ਲੱਗੂਗੀ, ਉਹ ਤੋਂ ਬਾਅਦ ਇਹ ਦੁਪੱਟਾ ਰੈਡੀ ਹੋਊਗਾ। ਵੈਸੇ ਤਾਂ ਰੈਡੀ ਆ, ਕਢਾਈ ਤਾਂ ਇਹਦੇ ਉੱਤੇ ਹੋਈ ਹੋਈ ਆ, ਬਟ ਜਿਹੜਾ ਟਿਸ਼ੂ ਆ ਉਹ ਲੱਗਣ ਵਾਲਾ ਹਲੇ ਇਹਦੇ 'ਤੇ। ਉਹ ਕ ਕਸਟਮਰ ਦੀ ਚੋਇਸ ਹੁੰਦੀ ਆ ਕਿ ਗੋਲਡਨ ਕਲਰ ਦਾ ਲਵਾਉਣਾ ਜਾਂ ਕੋਈ ਹੋਰ ਕਲਰ ਲਵਾਉਣਾ। ਦੋ ਹੀ ਕਲਰ ਆਉਂਦੇ ਆ, ਸਿਲਵਰ ਅਤੇ ਗੋਲਡਨ। ਇਹ 'ਚ ਗੋਲਡਨ ਕਲਰ ਹੀ ਲੱਗੂਗਾ ਵੈਸੇ। ਅਤੇ ਤੁਸੀਂ ਆਹ ਵਾਲਾ ਦੁਪੱਟਾ ਜੇ ਬਾਏ ਕਰਨਾ ਚਾਹੁੰਦੇ ਹੋ, ਇਹਦਾ ਜਿਹੜਾ ਪ੍ਰਾਈਸ ਆ ਉਹ ਪੰਤਾਲੀ ਸੌ ਰਹਿਣ ਵਾਲਾ।
With tissue. ਹਾਂਜੀ, thank you so ਮੱਚ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਐਂਡ ਕਮੈਂਟ ਕਰਨਾ ਨਾ ਭੁੱਲਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। Thank you so ਮੱਚ ਜੀ।